ਹਾਂਜੀ ਵੀਰੋ, ਸਵਾਗਤ ਆ ਤੁਹਾਡੇ ਲਈ। Sawraj 855 ਲੈ ਕੇ ਆਏ ਆ। Video ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ ਮੇਰਾ ਵੀਰ ਬਣੇ। 6280137325 ਮੇਰਾ ਮੋਬਾਈਲ ਨੰਬਰ ਆ। ਚੈਨਲ ਨੂੰ Subscribe ਮੇਰਾ ਵੀਰ ਬਣੇ ਜਰੂਰ ਕਰ ਲਿਆ ਕਰੋ। ਇੰਸਟਾਗ੍ਰਾਮ ਤੇ ਵੀ ਆਪਣਾ ਚੈਨਲ ਨੂੰ ਫੋਲੋ ਕਰਿਓ, Guri dairy farm deepgarh ਬਾਈ। ਵੀਰ ਦਾ ਮੋਬਾਈਲ ਨੰਬਰ ਹੈਗਾ 9780600301, 9780600301 ਵੀਰ ਦਾ ਮੋਬਾਈਲ ਨੰਬਰ ਆ। ਵੀਰ ਤੋਂ ਜਾਣਕਾਰੀ ਲੈ ਸਕਦੇ ਹੋ। ਪਹਿਲਾਂ ਮਾਡਲ ਦੀ ਗੱਲ ਕਰਦੇ ਹਾਂ ਆਪਾਂ ਮਿੱਤਰੋ, 2018 ਮਾਡਲ Tractor ਆ ਇਹ। 2018 ਮਾਡਲ, ਐਨ ਸ਼ੋਰੂਮ ਕੰਡੀਸ਼ਨ Tractor ਪਿਆ ਬਾਈ ਇਹ। ਸ਼ੋਰੂਮ ਕੰਡੀਸ਼ਨ Tractor ਆ, ਪੰਜਾਬ ਨੰਬਰ ਦਾ Tractor ਆ। ਫਾਈਬਰ ਦੀ ਹੁੱਡ ਵਗੈਰਾ Tractor ਤੇ ਲੱਗੀ ਹੋਈ ਆ। ਐਨ ਸ਼ੋਰੂਮ ਕੰਡੀਸ਼ਨ Tractor ਪਿਆ, ਟਿਪ ਟੌਪ Tractor ਆ, ਬਿਲਕੁਲ ਓਕੇ, ਕਿਤੇ ਚਾਬੀ ਵਗੈਰਾ ਵੀ ਨਹੀਂ ਲੱਗੀ Tractor ਦੇ। ਰਿਵਰਸ PTO ਆ ਬਾਈ ਜੀ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਪਾਵਰ ਸਟੀਅਰਿੰਗ ਆ। ਜੇਕਰ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਏ ਆ, ਬਿਲਕੁਲ ਨਵੇਂ ਟਾਇਰ ਪਵਾਏ ਆ ਵੀਰ ਨੇ। ਚਾਰੋਂ ਟਾਇਰ ਕੰਪਨੀ ਦੇ ਟਾਇਰ ਆਗੇ, ਬਿਲਕੁਲ ਨਵੇਂ ਟਾਇਰ ਆ। ਰੰਗ ਪੇਂਟ ਪੱਖੋਂ ਕਿਤੇ ਕੋਈ ਮੰਨ ਲਓ ਬਾਈ ਜੀ ਕਿਤੇ ਬੁਰਸ਼ ਨਹੀਂ ਲੱਗਿਆ ਹੋਇਆ, ਰੰਗ ਪੇਂਟ ਨਾਲ ਦਾ ਰੰਗ ਪੇਂਟ ਆ Tractor ਦੇ, ਬਿਲਕੁਲ ਨਵਾਂ Tractor ਪਿਆ। ਇੱਕ ਗੱਲ ਮਿੱਤਰੋ ਹੋਰ ਦੱਸਣੀ ਭੁੱਲ ਗਏ ਸੀ ਆਪਾਂ ਤੁਹਾਨੂੰ, 2018 ਮਾਡਲ ਹੈ, ਕਾਪੀ ਬਾਈ ਇਹਦੀ 2019 ਦੀ ਬਣੀ ਹੋਈ ਆ, ਆਰਸੀ 2019 ਦੀ ਆ। 2018 ਮਾਡਲ ਆ, ਆਰਸੀ 2019 ਦੀ ਆ ਬਾਈ। ਇੱਕ ਵਾਰੀ ਆਪਾਂ ਤੁਹਾਨੂੰ ਫੇਰ ਦੱਸ ਦਿੰਨੇ ਆ। ਪੰਜਾਬ ਨੰਬਰ ਹੈਗਾ, ਸਾਰਾ Tractor ਬਿਲਕੁਲ ਓਕੇ ਆ, ਨਵੇਂ ਟਾਇਰ ਆ ਤੇ ਡਿਮਾਂਡ ਹੈਗੀ ਆ ਇਹਦੀ ਬਾਈ 6 ਲੱਖ ਤੇ 15,000 ਰੁਪਇਆ ਮੁੱਲ ਆ ਬਾਈ Tractor ਦਾ। ਮੌਕੇ ਤੇ ਹੋਰ ਵੀ ਵੀਰ ਕਹਿੰਦਾ ਆਪਾਂ ਮਾਣ ਤਾਨ ਕਰ ਦਿਆਂਗੇ। ਏਰੀਆ ਵੀਰ ਦਾ ਮੋਗਾ ਗਾ। ਧੰਨਵਾਦ ਬਾਈ ਜੀ।